ਮਸਲਾ ਇਹ ਹੋਇਆ ਜੀ, ਇੱਥੇ ਟੈਂਡਰ ਬਾਹਰ ਦੇ ਪੈ ਗਏ ਕਾਫੀ ਜ਼ਿਆਦੇ। ਸੱਤਰ ਪਰਸੈਂਟ ਟੈਂਡਰ ਬਾਹਰ ਦੇ ਆ ਗਏ ਜੀ, ਯੂਪੀ ਤੋਂ, ਬਿਹਾਰ ਤੋਂ ਸਾਰੇ। ਅਸੀਂ ਡੱਬਵਾਲੀ ਤੋਂ ਟੱਪ ਕੇ ਆਧਾਰ ਕਾਰਡ ਨਹੀਂ ਬਣਾ ਸਕਦੇ। ਇੱਥੇ ਤੁਰਿਆ ਆਉਂਦਾ ਜਿੱਥੋਂ ਦਾ ਕੋਈ ਮਰਜ਼ੀ, ਆ ਕੇ ਕਿਸੇ ਦੇ ਵੀ ਐਡਰੈਸ ਤੇ ਗੱਡੀ ਨਾਮ ਲੈ ਕਰਾ ਲੈਂਦਾ ਜੀ। ਸੱਤਰ ਅੱਸੀ ਪਰਸੈਂਟ ਤਾਂ ਸਾਨੂੰ ਇਹ ਖਾ ਗਏ, ਕੋਈ ਦਸ ਪਰਸੈਂਟ ਰਹਿ ਗਏ। ਉਹ ਇੱਥੇ ਕੋਈ ਕੋਟਾ ਕਹਿਤਾ ਜੀ, ਕੋਈ ਕੁਛ ਕਹਿਤਾ, ਜਿਵੇਂ ਕਰ ਕਰਾ ਕੇ ਜਮਾਂ ਖਤਮ ਕਰੀ ਜਾ ਰਿਹਾ।
ਆ ਬਾਹਰ ਦੇ ਸਟੇਟਾਂ ਦੇ ਬੰਦਿਆਂ ਨੂੰ ਟੈਂਡਰ ਦੇ ਰਹੇ ਆ ਜੀ। ਡੀਪੂ ਵਾਲੇ ਜਿਹੜੇ ਲੋਕਲ ਮਾਲਕ ਹੈ, ਉਹ ਗੱਡੀਆਂ ਆਪਣੀਆਂ ਤਿਆਰ ਕਰਾ ਰੱਖੀਆਂ ਦਸ ਦਸ, ਕਿਸੇ ਨੇ ਉਹਨਾਂ ਦੀ ਇੱਕ ਇੱਕ ਗੱਡੀ ਲਈ ਹੈ ਜੀ। ਲੱਖ ਲੱਖ ਰੁਪਈਆ ਕਿਸ਼ਤ ਹੈ ਜੀ ਗੱਡੀਆਂ ਦੀ, ਉਹ ਕਿੱਥੋਂ ਭਰਨ ਜੀ? ਇੱਕ ਇੱਕ ਗੱਡੀ ਹੈ, ਨੌਆਂ ਨੌਆਂ ਦੀਆਂ ਛੇ ਛੇ ਮਹੀਨੇ ਪਹਿਲਾਂ ਕਿਸ਼ਤਾਂ ਭਰੀ ਜਾਂਦੇ ਆ ਜੀ।
ਇਹ ਧੱਕਾ ਜੀ ਤੁਹਾਨੂੰ ਸ਼ਰੇਆਮ ਤੁਸੀਂ ਦੇਖ ਰਹੇ ਹੋਗੇ।
ਇਹ ਆਪਾਂ ਡੱਬਵਾਲੀ ਟੱਪ ਜਾ ਹਰਿਆਣੇ 'ਚ ਆਪਣਾ ਆਧਾਰ ਕਾਰਡ ਨਹੀਂ ਬਣਦਾ। ਇਹਨਾਂ ਦੇ ਇੱਥੋਂ ਦੀਆਂ ਆਇਡੈਂਟੀਆਂ ਬਣੀਆਂ, ਕੋਈ ਸਰਕਾਰਾਂ ਦੀ ਕਮੀ ਹੈ। ਗੱਡੀਆਂ ਦਸਾਂ 'ਚ ਤੇ ਇੱਕ ਆਈ ਹੈ, ਦੋ ਆਈ ਹੈ, ਅਗਲੇ ਦੀਆਂ ਅੱਠ ਛੇ ਛੇ ਮਹੀਨੇ ਦੀਆਂ ਖੜੀਆਂ ਗਈਆਂ, ਕਿਸ਼ਤਾਂ ਭਰੀ ਰਿਹਾ ਰੈਗੂਲਰ, ਤੇ ਉਹ ਕੀ ਕਰੂਗਾ?
ਜੀ, ਜਿਹੜੇ ਬੰਦੇ ਤੈਅਸ਼ੁਦਾ ਸੀਮਾ ਡੇਟ ਦੇ ਅੰਦਰ ਆ ਗਏ ਆ, ਉਹਨਾਂ ਨੂੰ ਅਲਾਉ ਕੀਤਾ ਜਾਵੇ ਤੇ ਜਿਹੜੇ ਬੰਦੇ ਹਲੇ ਤੱਕ ਨਹੀਂ ਆਏ ਆ, ਉਹਨਾਂ ਨੂੰ ਨਾ ਅਲਾਉ ਕੀਤਾ ਜਾਵੇ। ਨੌਂ ਤਰੀਕ ਨੂੰ ਬੰਦੇ ਕਹਿ ਰਹੇ ਜੀ ਅਸੀਂ ਆਏ ਸੀਗੇ, ਸਾਨੂੰ ਰੋਕਿਆ ਗਿਆ, ਸਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਉਹ ਅਸੀਂ ਜਾਂਚ ਕਰਾਂਗੇ, ਜੇ ਇਦਾਂ ਦਾ ਕੁਝ ਹੋਇਆ ਹੈ, ਤਾਂ ਉਹ ਜਿਹੜੀ- ਜੋ ਵੀ ਐਡਮਿਨਿਸਟ੍ਰੇਸ਼ਨ ਦਾ ਫੈਸਲਾ ਹੋਊਗਾ, ਉਹ ਸਿਰ ਮੱਥੇ।
ਕੀ ਨਾਮ ਹੈ, ਕਿਹੜੀ ਜਥੇਬੰਦੀ?
ਨਛੱਤਰ ਸਿੰਘ ਹੈ ਜੀ, ਆਇਲ ਟੈਂਕਰ ਐਸੋਸੀਏਸ਼ਨ ਹੈ ਆਪਣੀ ਪੰਜਾਬ ਦੀ।
ਕੀ ਮਸਲਾ ਹੋਇਆ?
ਮਸਲਾ ਇਹ ਹੋਇਆ ਜੀ, ਇੱਥੇ ਟੈਂਡਰ ਬਾਹਰ ਦੇ ਪੈ ਗਏ ਕਾਫੀ ਜ਼ਿਆਦੇ। ਆਪਾਂ ਨੂੰ ਕਿਸੇ ਵੀ ਸਟੇਸ਼ਨ ਤੇ, ਕਿਸੇ ਵੀ ਜਗ੍ਹਾ ਤੇ ਹੋਰ ਬਾਹਰ ਜਾ ਕੇ ਟੈਂਡਰ ਨਹੀਂ ਪਾਉਣ ਦੇ ਰਹੇ ਕੋਈ ਵੀ। ਅ, ਜੰਮੂ ਹੋਰ ਕਈ ਜਗ੍ਹਾ ਤੇ ਜਿੱਥੇ ਵੀ ਡਿਪੂ ਹੈ, ਸਾਨੂੰ ਕੋਈ ਟੈਂਡਰ ਨਹੀਂ ਪਾਉਣ ਦੇ। ਇੱਥੇ ਸਾਰੇ ਸੱਤਰ ਪਰਸੈਂਟ ਟੈਂਡਰ ਬਾਹਰ ਦੇ ਆ ਗਏ ਜੀ, ਯੂਪੀ ਤੋਂ, ਬਿਹਾਰ ਤੋਂ ਸਾਰੇ। ਹੁਣ ਉਹ ਉਹਨਾਂ ਦਾ ਟਾਈਮ ਟੱਪ ਗਿਆ ਜੀ, ਅੱਠ ਤਰੀਕ ਤੱਕ ਐਗਰੀਮੈਂਟ ਦਾ ਟਾਈਮ ਸੀ, ਉਹਨਾਂ ਦਾ ਟਾਈਮ ਟੱਕ ਗਿਆ ਟੱਪ ਗਿਆ। ਹੁਣ ਇਹ ਪ੍ਰਸ਼ਾਸਨ ਦੇ ਇਹ ਸਾਰੇ ਧੱਕਾ ਕਰਵਾ ਕੇ ਉਹਨਾਂ ਦਾ ਕਰਵਾ ਰਹੇ। ਉਹ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਐਗਰੀਮੈਂਟ ਕਰ ਸਕਦੇ ਸੀ, ਐਲਓਆਈ ਔਰ ਜਿਹੜੀਆਂ ਟਰਮ ਕੰਡੀਸ਼ਨ ਹੈ ਉਹਨਾਂ ਦੇ ਮੁਤਾਬਕ ਉਹ ਅੱਠ ਤਰੀਕ ਤੋਂ ਪਹਿਲਾਂ ਆ ਜਾਂਦੇ, ਇੱਥੇ ਆ ਕੇ ਕਰ ਸਕਦੇ ਸੀ, ਧੱਕੇ ਨਾ ਕਰ ਲੈਂਦੇ ਪ੍ਰਸ਼ਾਸਨ ਨੂੰ ਲੈ ਕੇ। ਪਰ ਹੁਣ ਅੱਠ ਤੋਂ ਬਾਅਦ ਤਾਂ ਉਹਨਾਂ ਦਾ ਟਾਈਮ ਹੀ ਖਤਮ ਹੋ ਗਿਆ, ਕਾਨੂੰਨਨ ਹੀ ਟਾਈਮ ਖਤਮ ਹੋ ਗਿਆ।
ਇਹ ਦੇਖਦੇ ਕਿਵੇਂ ਹੋ, ਜਿਵੇਂ ਲਗਾਤਾਰ ਕਿਹਾ ਜਾ ਰਿਹਾ ਵੀ ਬਾਹਰਲੇ ਸੂਬਿਆਂ ਦੇ ਲੋਕ ਆ ਜਿਹੜੇ ਪੰਜਾਬ ਵਿੱਚ ਆ ਕੇ ਕਾਬਜ ਹੋ ਰਹੇ ਆ, ਰੁਜ਼ਗਾਰ ਖੋਇਆ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਉਹ ਤਾਂ ਜੀ ਹਰ ਥਾਂ ਤੇ ਹਰ ਖਿੱਤੇ ਤੇ ਖੋਇਆ ਜਾ ਰਿਹਾ, ਪੈਰ ਪੈਰ ਤੇ ਖੋਇਆ ਜਾ ਰਿਹਾ। ਅਸੀਂ ਡੱਬਵਾਲੀ ਤੋਂ ਟੱਪ ਕੇ ਰ- ਰਾਸ਼ਨ ਕਾਰਡ, ਆਧਾਰ ਕਾਰਡ ਨਹੀਂ ਬਣਾ ਸਕਦੇ। ਇੱਥੇ ਤੁਰਿਆ ਆਉਂਦਾ ਜਿੱਥੋਂ ਦਾ ਕੋਈ ਮਰਜ਼ੀ ਆ ਕੇ ਕਿਸੇ ਦੇ ਵੀ ਐਡਰੈਸ ਤੇ ਗੱਡੀ ਨਾਮ ਲੈ ਕਰਾ ਲੈਂਦਾ ਜੀ। ਐਡਰੈਸ ਕਿਤੋਂ ਦਾ ਹੁੰਦਾ। ਹੁਣ ਜਿਹੜੇ ਇੱਥੇ ਆਏ ਵੀ ਇੱਕ ਗਰਧਾਰੀ ਆ ਹਨੂਮਾਨਗੜ੍ਹ ਦਾ, ਗੱਡੀਆਂ ਅੱਧੀਆਂ ਉਹਦੀਆਂ ਹਿਮਾਚਲ ਦੇ ਨਾਮ ਦੀਆਂ ਕਰਵਾ ਰੱਖੀਆਂ, ਅੱਧੀਆਂ ਕਿਤੋਂ ਦੀਆਂ ਕਰ- ਕਿਤੋਂ ਦਾ ਹੀ, ਯਾਨੀ ਕਿ ਪੰਜਾਬ 'ਚ ਆ ਕੇ ਗੱਡੀਆਂ ਨਾਮ ਕਰਵਾਈ ਜਾਂਦੇ ਆ ਬਾਹਰ ਦੇ, ਇੱਥੇ ਆ ਕੇ ਚੱਲੀ ਜਾਂਦੇ ਜੀ। ਸੱਤਰ ਅੱਸੀ ਪਰਸੈਂਟ ਤਾਂ ਸਾਨੂੰ ਇਹ ਖਾ ਗਏ, ਕੋਈ ਦਸ ਪਰਸੈਂਟ ਰਹਿ ਗਏ, ਉਹ ਇੱਥੇ ਕੋਈ ਕੋਟਾ ਕਹਿਤਾ ਜੀ, ਕੋਈ ਕੁਛ ਕਹਿਤਾ, ਜਿਵੇਂ ਕਰ ਕਰਾ ਕੇ ਜਮਾਂ ਖਤਮ ਕਰੀ ਜਾ ਰਿਹਾ। ਅੱਠ ਅੱਠ ਗੱਡੀਆਂ ਅਸੀਂ ਪਾਈਆਂ ਜਿਹਦੀ ਸਵਾ ਸਵਾ ਲੱਖ ਇੱਕ ਇੱਕ ਗੱਡੀ ਦੀ ਕਿਸ਼ਤ ਹੈ ਮਹੀਨੇ ਦੀ। ਛੇ ਮਹੀਨੇ ਪਹਿਲਾਂ ਤਾਂ ਟੈਂਡਰ ਪਾਉਂਦੇ, ਛੇ ਮਹੀਨੇ ਪਹਿਲਾਂ ਲੈ ਕੇ ਸਾਨੂੰ ਖੜੀਆਂ ਕਰਨੀਆਂ ਪੈਂਦੀਆਂ। ਉਸ ਤੋਂ ਬਾਅਦ ਆ ਕੇ ਜੀ ਇਹਨਾਂ ਨੇ ਚਿੱਠੀਆਂ ਦੇਤੀਆਂ, ਹਾਂ ਜੀ ਅਸੀਂ ਤਾਂ ਬਾਹਰ ਦੇ ਨੂੰ ਦੇਤੇ ਜੀ, ਕੋਟਾ ਸੀ ਉਹਨਾਂ ਦਾ। ਸਾਨੂੰ ਅੱਠ ਅੱਠ ਗੱਡੀਆਂ ਪਾਈਆਂ, ਇੱਕ ਇੱਕ ਗੱਡੀ ਦਿੱਤੀ। ਹੁਣ ਦੱਸੋ ਕਿਵੇਂ ਸਰਵਾਈਵ ਕਰਾਂਗੇ? ਅਹ ਗੱਡੀਆਂ ਤੋਂ ਵੱਧ ਕੀਮਤ ਦੇ ਚਾਰ ਚਾਰ ਪੰਜ ਪੰਜ ਲੱਖ ਵਿਆਜ ਵੀ ਪੈ ਜਾਂਦਾ, ਨਾ ਤਾਂ ਉਹ ਵੇਚ ਕੇ ਕਿਸੇ ਹਿਸਾਬ ਨਾਲ ਅਸੀਂ ਪੂਰੇ ਪੈ ਸਕਦੇ ਹਾਂ। ਹੁਣ ਸਾਡੇ ਕੋਲ ਇਕੱਲੇ ਰੱਸੇ ਆ ਜੀ ਫਾਹੇ ਲੈਣ। ਪ੍ਰਸ਼ਾਸਨ ਹਰ ਚਾਰ ਚੁਫੇਰਿਓਂ ਉਹਨੂੰ ਕਰਵਾਉਣਾ ਪਊਗਾ ਜੀ, ਇਹਨੂੰ ਕਰਵਾਉਣਾ ਪਊਗਾ, ਜਮਾਂ ਚਾਰ ਚੁਫੇਰਿਓਂ ਕੋਈ ਥਾਂ ਨਹੀਂ ਛੱਡ ਰਹੇ ਸਾਨੂੰ ਮਾਰਨ।
ਜੇ ਫੇਰ ਵੀ ਇਹ ਟੈਂਡਰ ਉਹਨਾਂ ਨੂੰ ਦਿੰਦੇ ਨੇ, ਫਿਰ ਅਗਲਾ
ਅਸੀਂ ਆਪ ਦਾ ਘਰੇ ਜਾ ਵੜਾਂ ਜੀ ਇੱਕ ਇੱਕ ਗੱਡੀ ਲੈ ਕੇ, ਫਿਰ ਇਹ ਬਾਹਰ ਦੇ ਤੋਂ ਚਲਵਾ ਲੈਣ। ਅਸੀਂ ਤਾਂ ਹੁਣ ਵੀ ਕਿਸੇ ਨੂੰ ਰੋਕਿਆ ਨਹੀਂ, ਅਸੀਂ ਆਪ ਦੀਆਂ ਗੱਡੀਆਂ ਰੋਕ ਠੱਲ ਲਈਆਂ ਜੀ, ਵੀ ਅਸੀਂ ਰੋਕ ਲਈਆਂ ਜੀ, ਜਿਹੜੀ ਸਾਡੀ ਇੱਕ ਇੱਕ ਦੋ ਦੋ ਆਈ ਹੈ, ਭਾਈ ਤੁਸੀਂ ਬਾਹਰ ਤੋਂ ਸਰ ਸੌ ਪਰਸੈਂਟ ਹੀ ਕਰਵਾ।
ਜਿਹੜੀ ਗੱਲਬਾਤ ਹੋਈ ਆ ਮੀਟਿੰਗ 'ਚ, ਹੁਣ ਕੀ ਹੋਈ ਆ?
ਮੀਟਿੰਗ ਦੇ ਵਿੱਚ ਇਹਨਾਂ ਨੂੰ ਏ ਆਰ ਟੀ ਓ ਸਾਹਿਬ ਨੇ ਕਹਿ ਦਿੱਤਾ ਵੀ ਤੁਸੀਂ ਅੱਠ ਤਰੀਕ ਤੋਂ ਬਾਅਦ ਵਾਲੇ ਜਿਹੜੇ ਪਹਿਲਾਂ ਪਹਿਲਾਂ ਵਾਲੇ ਆ ਉਹਨਾਂ ਤੋਂ ਕੰਮ ਕਰਵਾ ਸਕਦੇ। ਵਿੱਚ ਕੋਈ ਚਾਰ ਪੰਜ ਬੰਦਿਆਂ ਨੇ ਇਹ ਮੇਲ ਘਰੇ ਬੈਠਿਆਂ ਨੇ ਮੇਲ ਪਾਤੀ, ਅਸੀਂ ਜੀ ਆਏ ਸੀ ਸਾਨੂੰ ਰੋਕਤਾ, ਆਏ ਇੱਥੇ ਕੋਈ ਨਹੀਂ। ਅਸੀਂ ਹੁਣ ਪ੍ਰਸ਼ਾਸਨ ਨੂੰ ਕਹਾਂਗੇ ਜੀ ਦੇਖੋ ਉਹਨਾਂ ਨੂੰ ਚੈੱਕ ਕਰੋ ਵੀ ਕਿਹੜਾ ਆਇਆ, ਉਹਨਾਂ ਦੀ ਲੋਕੇਸ਼ਨ ਤੋਂ ਪਤਾ ਲੱਗ ਜੂ ਜਾਂ ਹੋਰ ਕਿਸੇ ਵੀ ਚੀਜ਼ ਤੋਂ ਪਤਾ ਲੱਗ ਜੂ, ਕੈਮਰੇ ਆ ਉੱਥੇ ਪਤਾ ਲੱਗ ਜੂ ਵੀ ਕਿਹੜਾ ਬੰਦਾ ਆਇਆ ਤੇ ਕਿਹਨੂੰ ਅਸੀਂ ਰੋਕ ਕੇ ਪੁੱਠਾ ਭਜਾਇਆ।
ਹੁਣ ਉਹਨਾਂ ਨੂੰ ਬੁਲਾਇਆ ਜਾ ਰਿਹਾ ਵੀ ਸਾਈਨ
ਹਾਂ, ਬੁਲਾਇਆ ਜਾ ਰਿਹਾ ਵੀ ਆ ਕੇ ਸਾਈਨ ਕਰੋ।
ਜੇ
ਮੇਲ ਮੇਲ ਕਦੋਂ ਪਾਈ ਗਈ ਹੈ ਜੀ?
ਮੇਲ ਕੋਈ ਛੇ ਨੂੰ ਸੱਤ ਨੂੰ ਪਈ
ਨਹੀਂ, ਹੁਣ ਬੁਲਾ ਕੇ ਉਹਨਾਂ ਨੂੰ ਸਾਈਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਕੀਤੀ ਜਾ ਰਹੀ। ਇਹ ਧੱਕਾ ਹੀ ਹੈ ਜਿਹੜਾ ਸ਼ਰੇਆਮ ਧੱਕਾ ਹੈ।
ਸਾਡਾ ਬੰਦਾ ਪੰਜਾਬ ਵਾਲਾ ਕੋਈ ਹਰਿਆਣੇ 'ਚ ਜਾ ਵੜੇ, ਕੋਈ ਕਿਸੇ ਨੂੰ ਟੈਂਡਰ ਨਹੀਂ ਗਾ, ਕਿਤੇ ਜਾ ਵੜੇ।
ਪਰ ਇੱਥੇ ਕਿਉਂ ਦਿੱਤਾ ਜਾ ਰਿਹਾ, ਕੀ ਕਾਰਨ?
ਫਿਰ ਉਹੀ ਉਹੀ ਤਾਂ ਅਗਲਾ ਸਾਡੇ ਨਾਲ ਜਸ ਧੱਕਾ ਹੀ ਹੈ। ਪੰਜਾਬ ਦੇ ਅਸੀਂ ਤਾਂ ਡਰਾਈਵਰ ਭਰਾ, ਅਸੀਂ ਅਸੀਂ ਤਾਂ ਫਿਰ ਵਿਹਲੇ ਬਹਿ ਜਾਂਗੇ, ਉਹ ਗੱਡੀਆਂ ਪਾ ਕੇ ਆਪਦੇ ਬੰਦੇ ਰੱਖਣਗੇ।
ਲਗਾਤਾਰ ਪ੍ਰਵਾਸੀਆਂ ਵੱਲੋਂ ਪੰਜਾਬ 'ਚ ਕੰਮ ਖੋਹੇ ਜਾਣ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ।
ਤੁਸੀਂ ਤੁਸੀਂ ਵੀ ਵੀਰ ਜੀ ਇੰਨੀ ਗੱਲ ਸੁਣ ਲਓ ਵੀ ਆਪਾਂ ਡੱਬਵਾਲੀ ਟੱਪ ਜਾ ਹਰਿਆਣੇ 'ਚ ਆਪਣਾ ਆਧਾਰ ਕਾਰਡ ਨਹੀਂ ਬਣਦਾ, ਤੇ ਇਹਨਾਂ ਦੇ ਇੱਥੋਂ ਦੀਆਂ ਆਇਡੈਂਟੀਆਂ ਬਣੀਆਂ, ਕੋਈ ਸਰਕਾਰਾਂ ਦੀ ਕਮੀ ਹੈ ਬਾਹਰ ਦੇ ਬੰਦੇ ਨੂੰ ਪੰਜਾਬ ਨੂੰ ਭਜਾਉਣ 'ਚ।
ਬਿਲਕੁਲ ਚੱਲ। ਕਿੰਨਾ ਕੁ ਨੁਕਸਾਨ ਹੋਊਗਾ ਇਹਨਾਂ ਦਾ ਜਦੋਂ ਆਪਾਂ
ਨੁਕਸਾਨ ਤਾਂ ਹੁਣ ਜਿਹਦੀਆਂ ਦਸ ਗੱਡੀਆਂ ਦਸਾਂ 'ਚ ਤੇ ਇੱਕ ਆਈ ਹੈ, ਦੋ ਆਈ ਹੈ, ਅਗਲੇ ਦੀਆਂ ਅੱਠ ਛੇ ਛੇ ਮਹੀਨੇ ਦੀਆਂ ਖੜੀਆਂ ਗੀਆਂ, ਕਿਸ਼ਤਾਂ ਭਰੀ ਰੈਗੂਲਰ, ਤੇ ਉਹ ਕੀ ਕਰੂਗਾ?
ਹੁਣ ਜਿਵੇਂ ਅਹ, ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਆ, ਕੰਪਨੀ ਵਾਲੇ ਵੀ ਕਹਿੰਦੇ ਟੈਂਡਰਾਂ ਤੇ ਸਾਈਨ ਕਰਵਾਉਣ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ।
ਗੱਲਬਾਤ ਚੱਲ ਰਹੀ ਤਾਂ ਫਿਰ ਧੱਕਾ ਹੀ ਹੈ ਇਹ। ਕੋਈ ਗੱਲਬਾਤ ਤਾਂ ਅੱਠ ਅੱਠ ਤਰੀਕ ਨੂੰ ਆਉਂਦੇ ਕਰਦੇ ਆ ਆਪਦੀ।
ਅੱਠ ਤਰੀਕ ਸੀਗੀ ਜੀ, ਅੱਜ ਦਸ ਹੋ ਗਈ, ਅੱਜ ਸਾਈਨ ਕਰਨ ਆਏ ਹੈਗੇ।
ਅੱਠ ਤਰੀਕ ਲਾਸਟ ਲਾਸਟ ਸੀ।
ਮਾਮਲਾ ਜਿਹੜਾ ਪ੍ਰਦਰਸ਼ਨ ਕੀਤਾ?
ਮਾਮਲਾ ਜੀ ਇਹੀ ਆ, ਬਾਹਰ ਦੇ ਸਟੇਟਾਂ ਦੇ ਬੰਦਿਆਂ ਨੂੰ ਟੈਂਡਰ ਦੇ ਰਹੇ ਆ ਜੀ ਡਿਪੂ ਵਾਲੇ। ਜਿਹੜੇ ਲੋਕਲ ਮਾਲਕ ਹੈ, ਉਹ ਗੱਡੀਆਂ ਆਪਣੀਆਂ ਤਿਆਰ ਕਰਾ ਰੱਖੀਆਂ ਦਸ ਦਸ ਕਿਸੇ ਨੇ, ਉਹਨਾਂ ਦੀ ਇੱਕ ਇੱਕ ਗੱਡੀ ਲਈ ਹੈ ਜੀ। ਲੱਖ ਲੱਖ ਰੁਪਈਆ ਕਿਸ਼ਤ ਹੈ ਜੀ ਗੱਡੀਆਂ ਦੀ, ਉਹ ਕਿੱਥੋਂ ਭਰਨ ਜੀ? ਇੱਕ ਇੱਕ ਗੱਡੀ ਹੈ, ਨੌਆਂ ਨੌਆਂ ਦੀਆਂ ਛੇ ਛੇ ਮਹੀਨੇ ਪਹਿਲਾਂ ਕਿਸ਼ਤਾਂ ਭਰੀ ਜਾਂਦੇ ਆ ਜੀ। ਤੇ ਇਹ ਟੈਂਡਰ ਬਾਹਰ ਦੇ ਬੰਦਿਆਂ ਨੂੰ ਦੇ ਰਹੇ ਆ ਜੀ।
ਕਿਉਂ ਇੱਥੋਂ ਵਾਲਿਆਂ ਨੂੰ ਕਿਉਂ ਨਹੀਂ ਦੇ ਰਹੇ, ਬਾਹਰਲੇ ਨੂੰ ਕਿਉਂ ਦੇ ਰਹੇ, ਕੀ ਕਾਰਨ?
ਕੀ ਕਹਿ ਸਕਦੇ ਆ ਜੀ, ਇਹ ਪ੍ਰਸ਼ਾ ਅੰਦਰ ਪ੍ਰਸ਼ਾਸਨ ਹੀ ਦੱਸੂਗਾ ਜੀ ਅੰਦਰਲਾ। ਤੇ ਅੰਦਰ ਪੰਜਾਬੀ ਬੰਦੇ ਸੀ ਜੀ, ਉਹਨਾਂ ਦੀ ਬਦਲੀ ਕਰ ਦਿੱਤੀ ਗਈ, ਅੰਦਰ ਸਾਰੇ ਬਾਹਰ ਦੇ ਬ- ਅਫਸਰ ਹੈ ਜੀ।
ਕਿੰਨਾ ਕੁ ਨੁਕਸਾਨ ਅਹ ਕਿਵੇਂ ਦੇਖਦੇ ਹੋ ਲਗਾਤਾਰ ਪੰਜਾਬੀਆਂ ਦਾ ਜਿਹੜਾ
ਧੱਕਾ ਕਰਿਆ ਜਾਂਦਾ ਜੀ, ਬਾਹਰ ਦੇ ਟੈਂਡਰ ਮਿਲਣਗੇ ਜੀ। ਮੈਂ ਬਤੌਰ ਡਰਾਈਵਰ ਡਰਾਈਵਰੀ ਡਰਾਈਵਰ ਕੰਮ ਕਰ ਰਿਹਾ ਡਿਪੂ 'ਚ ਜੀ, ਤੇ ਹੁਣ ਜੇ ਮੰਨ ਲਓ ਬਾਹਰ ਦੇ ਬੰਦੇ ਨੂੰ ਟੈਂਡਰ ਦੇਤਾ ਜੀ, ਸਾਨੂੰ ਸਾਡਾ ਰੋਜ਼ਗਾਰ ਵੀ ਖੋਇਆ ਜਾ ਜਾਂਦਾ ਜੀ।
ਤੇ ਕਿੰਨਾ ਕੁ ਨੁਕਸਾਨ ਹੋਊਗਾ ਪੰਜਾਬੀਆਂ ਦਾ?
ਬਹੁਤ ਜ਼ਿਆਦਾ ਨੁਕਸਾਨ ਹੋਊਗਾ ਜੀ, ਘਾਣ ਕਰ ਰਹੇ ਆ ਪੰਜਾਬੀਆਂ ਦਾ ਜੀ।
ਜਦੋਂ ਬਾਹਰਲੇ ਸੂਬਿਆਂ 'ਚ ਆਪਣੇ ਪੰਜਾਬੀਆਂ ਨੂੰ ਕੋਈ ਟੈਂਡਰ ਨਹੀਂ ਪਾਉਣ ਦਿੰਦੇ, ਫਿਰ ਇੱਥੇ ਕਿਉਂ ਪਾਏ ਜਾ ਰਹੇ?
ਉਹੀ ਤਾਂ ਚੱਕਰ ਹੈ ਜੀ, ਇਸੇ ਕਰਕੇ ਤਾਂ ਹੜਤਾਲ ਹੈ ਜੀ, ਇਹ ਲਗਾਤਾਰ ਜਾਰੀ ਰਹੂਗੀ ਜੀ।
ਹੁਣ ਕੀ ਗੱਲ ਕੀ ਗੱਲਬਾਤ ਹੈ? ਇਹ ਅਹ, ਅਧਿਕਾਰੀ ਆਏ ਸੀਗੇ ਅੱਜ, ਕੀ ਗੱਲਬਾਤ ਹੋਈ ਹੈ?
ਅਧਿਕਾਰੀਆਂ ਨਾਲ ਇਹੀ ਗੱਲਬਾਤ ਹੋਈ ਹੈ ਜੀ, ਅੱਠ ਤਰੀਕ ਤੱਕ ਜਿਨ੍ਹਾਂ ਦੇ ਸਾਈਨ ਹੋਏ ਵੇ ਆ ਵੀ ਉਹਨਾਂ ਨੂੰ ਟੈਂਡਰ ਦਿੱਤੇ ਜਾਣ ਜੀ। ਮਾਲਕਾਂ ਨੇ ਜੋ ਕੀਤਾ ਜੀ, ਉਹਨਾਂ ਨੇ ਗੱਲ ਕੀਤੀ ਹੈ ਤੇ ਵੀ ਅੱਠ ਤਰੀਕ ਲੰਘ ਚੁੱਕੀ ਹੈ ਜੀ ਕਾਨੂੰਨਨ ਤੌਰ ਤੇ ਟੈਂਡਰ ਦੀ ਜੋ ਤਰੀਕ ਸੀ।
ਫਿਰ ਹੁਣ ਧੱਕੇ ਨਾਲ ਹੁਣ ਸਾਈਨ ਕਰਾਉਣ ਲੱਗੇ?
ਹਾਂਜੀ, ਅੱਜ ਦਸ ਤਰੀਕ ਹੈ ਜੀ, ਇਹ ਲੋਕ ਆਏ ਆ ਸਾਈਨ ਕਰਨ ਵਾਸਤੇ ਜੀ, ਤੇ ਫਿਰ ਇਹ ਸਰਾਸਰ ਪ੍ਰਸ਼ਾਸਨ ਦਾ ਧੱਕਾ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਕਰ ਰਹੇ ਆ?
ਇਹ ਜੀ ਡਿਮਾਂਡਸ ਨੇ ਜੀ, ਜਿਹੜੇ ਲੋਕਲ ਆਪਣੇ ਟਰਾਂਸਪੋਰਟਰਸ ਨੇ ਉਹਨਾਂ ਦੇ ਵੀ, ਤੇ ਇੱਕ ਜਿਹੜੇ ਬਾਹਰਲੇ ਸਟੇਟਾਂ ਤੋਂ ਜਿਹੜੇ ਬੰਦੇ ਆਏ ਆ, ਉਹਨਾਂ ਨੇ ਇੱਥੇ ਬਿਡਿੰਗ ਪਲੇਸ ਕੀਤੀ ਆ ਆਪਦੀ। ਜਿਹੜੇ ਲੋਕਲ ਟਰਾਂਸਪੋਰਟਰਸ ਨੇ, ਉਹ ਕਹਿੰਦੇ ਜੀ ਜਿਹੜੇ ਬੰਦੇ ਤੈਅਸ਼ੁਦਾ ਸੀਮਾ ਡੇਟ ਦੇ ਅੰਦਰ ਆ ਗਏ ਆ, ਉਹਨਾਂ ਨੂੰ ਅਲਾਉ ਕੀਤਾ ਜਾਵੇ ਤੇ ਜਿਹੜੇ ਬੰਦੇ ਹਲੇ ਤੱਕ ਨਹੀਂ ਆਏ ਆ, ਉਹਨਾਂ ਨੂੰ ਨਾ ਅਲਾਉ ਕੀਤਾ ਜਾਵੇ। ਤੇ ਇਹ ਮਾਨਯੋਗ ਡੀਸੀ ਸਾਹਿਬ ਦੇ ਨੋਟਿਸ 'ਚ ਹੈਗੀ ਹੈ ਜੀ ਗੱਲ। ਡੀਸੀ ਸਾਹਿਬ ਨਾਲ ਮੀਟਿੰਗ ਫਿਕਸ ਕੀਤੀ ਜਾਊਗੀ ਜੀ, ਜੋ ਵੀ ਉਹਨਾਂ ਦਾ ਡਿਸੀਜਨ ਹੋਊਗਾ ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ।
ਕਹਿੰਦੇ ਸਾਈਨ ਕਰਵਾਏ ਜਾ ਰਹੇ, ਕੁਛ ਦੇ ਇਤਰਾਜ਼ ਜਤਾਇਆ ਜਾ ਰਿਹਾ ਕਿ ਨਾਲ ਸਾਈਨ।
ਨਹੀਂ ਸਾਈਂ ਜੀ, ਅੱਠ ਤਰੀਕ ਹੀ ਲਾਸਟ ਡੇਟ ਸੀਗੀ। ਹੁਣ ਅੱਠ ਤਰੀਕ ਲਾਸਟ ਵਰਕਿੰਗ ਡੇ ਸੰਡੇ ਸੀਗਾ, ਤਾਂ ਨੌਂ ਤਰੀਕ ਨੂੰ ਬੰਦੇ ਕਹਿ ਰਹੇ ਜੀ ਅਸੀਂ ਆਏ ਸੀਗੇ, ਸਾਨੂੰ ਰੋਕਿਆ ਗਿਆ, ਸਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਉਹ ਅਸੀਂ ਜਾਂਚ ਕਰਾਂਗੇ, ਜੇ ਇਦਾਂ ਦਾ ਕੁਝ ਹੋਇਆ ਹੈ, ਤਾਂ ਉਹ ਜਿਹੜੀ ਜੋ ਵੀ ਐਡਮਿਨਿਸਟ੍ਰੇਸ਼ਨ ਦਾ ਫੈਸਲਾ ਹੋਊਗਾ ਉਹ ਸਿਰ ਮੱਥੇ।
ਨਹੀਂ, ਨੌ ਨੂੰ ਆਏ ਸੀ, ਉੱਤੇ ਕੰਪਲੇਂਟ ਕਿਉਂ ਨਹੀਂ ਕਰੀ ਉਹਨਾਂ ਨੇ?
ਦੇਖੋ ਜੀ, ਉਹਨਾਂ ਵੱਲੋਂ ਮੇਲਸ ਕੀਤੀਆਂ ਗਈਆਂ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਲੈਟਰਾਂ ਲਿਖੀਆਂ ਗਈਆਂ।